Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। 15 ਅਕਤੂਬਰ ਨੂੰ ਹੋਣ ਵਾਲੀਆਂ ਪੰਚਾਇਤੀ ਚੋਣਾਂ ਅਤੇ ਦੁਸ਼ਹਿਰਾ ਤੇ ਦੀਵਾਲੀ ਦੇ ਤਿਉਹਾਰਾਂ ਦੇ ਮੱਦੇਨਜ਼ਰ ਸਿਟੀ ਪੁਲਿਸ ਵੱਲੋਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਫਲੈਗ ਮਾਰਚ ਕੀਤਾ ਗਿਆ। ਫਲੈਗ ਮਾਰਚ ਵਿੱਚ ਸਿਟੀ ਥਾਣੇ ਦੇ ਪੁਲਿਸ ਅਧਿਕਾਰੀ ਅਤੇ ਕਰਮਚਾਰੀਆਂ ਦੇ ਨਾਲ ਪੀਸੀਆਰ ਮੁਲਾਜ਼ਮ ਅਤੇ ਐਸਐਸਜੀ ਦੇ ਜਵਾਨ ਵੀ ਸ਼ਾਮਿਲ ਸਨ। ਫਲੈਗ ਮਾਰਚ ਤੋਂ ਬਾਅਦ ਥਾਣਾ ਸਿਟੀ ਗੁਰਦਾਸਪੁਰ ਦੇ ਐਸਐਚਓ ਗੁਰਮੀਤ ਸਿੰਘ ਵੱਲੋਂ ਹਨੂਮਾਨ ਚੌਂਕ ਵਿੱਚ ਨਾਕਾ ਲਗਾ ਕੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਚੇਤਾਵਨੀ ਵੀ ਦਿੱਤੀ ਗਈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮਾਨਯੋਗ ਐਸਐਸਪੀ ਗੁਰਦਾਸਪੁਰ ਸ੍ਰੀ ਹਰੀਸ਼ ਦਯਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਐਸਪੀ ਹੈੱਡਕੁਆਟਰ ਸ੍ਰੀ ਜੁਗਰਾਜ ਸਿੰਘ ਦੀ ਅਗਵਾਈ 'ਚ ਤੇ ਡੀਐਸਪੀ ਸਿਟੀ ਸ੍ਰੀ ਮੋਹਨ ਸਿੰਘ ਤੇ ਹੋਰ ਜੀਓ ਸਾਹਿਬਾਨ ਦੇ ਨਾਲ ਜਿਹੜਾ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਵਿੱਚੋਂ ਦੀ ਜਿਹੜਾ ਫਲੈਗ ਮਾਰਚ ਕੱਢਿਆ ਗਿਆ ਤੇ ਜਿੱਥੇ ਆਪਾਂ ਹੁਣ ਨਾਕੇ ਲਗਾ ਕੇ ਵਹੀਕਲ ਵੀ ਚੈੱਕ ਕਰ ਰਹੇ ਹਾਂ, ਪਾਈ ਸਾਈਡ ਰਾਹੀਂ ਜਿਹੜੇ ਕੋਈ ਵੀ ਸ਼ੱਕੀ ਵਿਅਕਤੀ ਲੱਗਦਾ, ਉਹਨੂੰ ਚੈੱਕ ਕੀਤਾ ਜਾ ਰਿਹਾ।
ਫਲੈਗ ਮਾਰਚ ਕਿਸ ਕਾਰਨ ਲਈ ਕੱਢਿਆ ਜਾ ਰਿਹਾ?
ਇੱਕ ਤਾਂ ਜੀ ਵੇਖੋ, ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਜਿਹੜੇ ਸ਼ਹਿਰ ਦੇ ਵਿੱਚ ਕਾਗਜ਼ ਭਰੇ ਜਾ ਰਹੇ, ਨੋਮੀਨੇਸ਼ਨ ਹੋ ਰਹੀਆਂ ਤੇ ਸੈਕੰਡ ਤਿਉਹਾਰਾਂ ਦੇ ਦਿਨ ਆ ਰਹੇ ਨੇ ਜੀ। ਤਿਉਹਾਰਾਂ ਕਰਕੇ ਜਿਹੜਾ ਸ਼ਹਿਰ ਦੇ ਵਿੱਚ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਜਿਹੜਾ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਨਾਕੇ ਲਗਾਏ ਜਾ ਰਹੇ ਨੇ।
ਅੱਜ ਦੁਸ਼ਹਿਰਾ ਆ ਰਿਹਾ, ਦੀਵਾਲੀ ਆ ਰਹੀ ਹੈ, ਲਗਾਤਾਰ ਤਿਉਹਾਰਾਂ ਦੇ ਦਿਨ ਹੈ, ਕੀ ਕੀ ਅਰੇਂਜਮੈਂਟ ਹੈ?
ਵੇਖੋ ਜੀ, ਸਾਡੀ ਪੁਲਿਸ ਵੱਲੋਂ ਪੂਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਹਨ। ਕੋਈ ਵੀ ਕਿਸੇ ਸ਼ਰਾਰਤੀ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ। ਜੇਕਰ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰਦਾ ਵਾ ਤੇ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਨਾਕਿਆਂ ਦੀ ਕੀ ਪੋਜੀਸ਼ਨ ਹੈ?
ਨਾਕੇ ਅਸੀਂ ਇਹੀ ਜੀ, ਰਾਤ ਨੂੰ ਹੁਣ ਆਪਾਂ 8 ਤੋਂ ਲੈ ਕੇ ਸਵੇਰੇ 8 ਵਜੇ ਤੱਕ ਸਾਡਾ ਪੀਸੀਆਰ ਵੀ ਤੈਨਾਤ ਹੁੰਦਾ ਤੇ ਅਸੀਂ ਨਾਕੇ ਵੀ ਲਗਾਵਾਂ ਸ਼ਹਿਰ ਤੇ, ਜਿਹੜੇ ਛੇ ਨਾਕੇ ਲਗਾਏ ਜਾਣਗੇ।
ਕੋਈ ਸੈਂਸਿਟਿਵ ਪਲੇਸ?
ਵੇਖੋ ਜੀ, ਸਾਡਾ ਹਨੂਮਾਨ ਚੌਂਕ ਹੋ ਗਿਆ, ਕਾਹਨੂੰਵਾਨ ਚੌਂਕ ਹੋ ਗਿਆ, ਲਾਇਬ੍ਰੇਰੀ ਚੌਂਕ ਹੋ ਗਿਆ, ਜਹਾਜ਼ ਚੌਂਕ ਹੋ ਗਿਆ, ਰਵਿਦਾਸ ਚੌਂਕ ਹੋ ਗਿਆ। ਇੱਥੇ ਅਸੀਂ ਜਿਹੜਾ ਨਾਕਾਬੰਦੀ ਕਰਕੇ ਤੇ ਆਊਟਰ ਤੇ ਵੀ ਨਾਕਾਬੰਦੀ ਕੀਤੀ ਜਾਊਗੀ।
ਕੀ ਮੈਸੇਜ ਦੇਣਾ ਚਾਹੋਗੇ?
ਸ਼ਹਿਰ ਦੇ ਵਿੱਚ ਵੇਖੋ ਜੀ, ਪਬਲਿਕ ਵਾਸਤੇ ਹਮੇਸ਼ਾ ਪੁਲਿਸ ਸਹਾਇਤਾ ਵਾਸਤੇ ਤਿਆਰ ਆ। ਕੋਈ ਵੀ ਕਿਸੇ ਤਰ੍ਹਾਂ ਦਾ ਰੂਮਰ ਨਾ ਫੈਲਾਵੇ। ਕਿਸੇ ਦਾ ਕੋਈ ਰੂਮਰ ਫੈਲਾਉਂਦਾ ਤਾਂ ਉਸ ਦੇ ਖਿਲਾਫ ਤੁਸੀਂ ਪੁਲਿਸ ਨੂੰ ਚਾਹੇ ਸਿਵਲ ਪ੍ਰਸ਼ਾਸਨ ਨੂੰ ਦੱਸੋ। ਅਗਰ ਕੋਈ ਵੈਪਨ ਲੈ ਕੇ ਸ਼ਹਿਰ ਦੇ ਵਿੱਚ ਘੁੰਮਦਾ, ਡੀਸੀ ਸਾਹਿਬ ਵੱਲੋਂ ਵੈਪਨ ਨੂੰ ਲੈ ਕੇ ਬਿਲਕੁਲ ਸਖਤ ਮਨਾਹੀ ਕੀਤੀ ਗਈ ਆ। ਕੋਈ ਵੀ ਸ਼ਹਿਰ ਦੇ ਵਿੱਚ ਹਥਿਆਰ ਲੈ ਕੇ ਨਹੀਂ ਘੁੰਮੂਗਾ।